ਚਾਰ ਸੌ ਅੱਸੀ ਰੁਪਏ ਤਾਂ ਅਠਤਾਲੀ ਰੁਪਏ ਆ ਗਈ ਜੀ।
ਅਠਤਾਲੀ ਰੁਪਏ, ਸਿਰਫ ਡੇਢ ਸੌ ਰੁਪਏ ਕਿੱਲਾ, ਦੋ ਸੌ ਅੱਸੀ ਰੁਪਏ, ਬਾਰਾਂ ਸੌ ਨੱਬੇ।
ਡੇਢ। ਲਓ ਜੀ ਵੀਰੇ, ਆਪਣਾ ਕੈਸ਼ ਕਾਊਂਟਰ ਤੁਹਾਨੂੰ ਪਤਾ ਹੀ ਹੈਗਾ, ਸੰਤ ਅਤਰ ਸਿੰਘ ਖੇਤੀਬਾੜੀ ਸਟੋਰ, ਗੁਰਮੇਲ ਸਿੰਘ ਬਟੂਹੇ ਦੀ ਦੁਕਾਨ ਤੇ ਆਪਣਾ ਪਹਿਲੇ ਦਿਨ ਤੋਂ ਹੀ ਕੈਸ਼ ਕਾਊਂਟਰ ਆ। ਦੋ ਹਜ਼ਾਰ ਨੌ ਤੋਂ ਦਸ ਤੇ ਆਪਣਾ ਕੈਸ਼ ਕਾਊਂਟਰ ਚੱਲ ਰਿਹਾ ਤੇ ਉਹਦੇ ਤੋਂ ਹੀ ਆਪਾਂ ਕਿਸਾਨ ਵੀਰਾਂ ਦੀ ਸੇਵਾ ਦੇ ਵਿੱਚ ਆਗੇ। ਆਪਾਂ ਅੱਜ ਸਾਰੇ ਬਾਈ ਨੇਮ ਟੈਕਨੀਕਲਾਂ ਦੇ ਸਾਲਟ ਦੱਸਾਂਗੇ ਤੇ ਕੀ ਰੇਟ ਵਗੈਰਾ ਨੇ ਆਪਣੇ ਕੋਲ, ਉਹ ਦੱਸਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਨਾ ਸਾਰੇ ਕਿਸਾਨ ਵੀਰਾਂ ਨੂੰ ਦਿਲੋਂ ਸਲੂਟ ਆ ਜਿਹੜੇ ਕਿ ਦੋ ਹਜ਼ਾਰ ਨੌ ਤੋਂ ਆਪਣੇ ਨਾਲ ਜੁੜੇ ਹੋਏ ਨੇ, ਤੇ ਹੁਣ ਜਿਹੜੇ ਕਿ ਰੇਟ ਆਪਾਂ ਦੇ ਜਾਂਗੇ, ਆਪਾਂ ਨੂੰ ਪੂਰੇ ਕੋਈ ਪੰਜਾਬ ਹਿੰਦੁਸਤਾਨ 'ਚ ਕੋਈ ਰੇਟ ਨਹੀਂ ਦੇ ਸਕਦਾ ਜਿਹੜਾ ਕਿ ਰੇਟ ਆਪਾਂ ਦੇ ਜਾਂਗੇ, ਕਿਉਂਕਿ ਅੱਜ ਕੱਲ੍ਹ ਪਤਾ ਸੋਸ਼ਲ ਮੀਡੀਆ ਤੇ ਹਰੇਕ ਵੀਡੀਓ ਪਾ ਦਿੰਦਾ ਸਾਡਾ ਕੈਸ਼ ਕਾਊਂਟਰ ਸਾਡੇ ਸਸਤੀ, ਪਰ ਸਾਡਾ ਰੇਟ ਕੋਈ ਨਹੀਂ ਦੇ ਸਕਦਾਗਾ। ਅਸੀਂ ਕਿਉਂਕਿ ਟੈਕਨੀਕਲਾਂ ਦੇ ਤੁਹਾਨੂੰ ਰੇਟ ਵੀ ਦੱਸਦੇ ਆ।
ਅੱਜ ਤੁਹਾਨੂੰ ਕੱਲਾ ਕੱਲਾ ਰੇਟ ਦੱਸ ਦੇਣਾਗਾ। ਪਹਿਲਾਂ ਵੀਡੀਓ ਦੇ ਵਿੱਚ ਲੋਕ ਬਹੁਤ ਕਮੈਂਟ ਕਰਦੇ ਨੇ, ਆਪਾਂ ਪਹਿਲਾਂ ਵੀ ਰੇਟ ਦੱਸਦੇ ਰਹੇ ਹਾਂ ਤੇ ਹੁਣ ਵੀ ਦੱਸਾਂਗੇ। ਅੱਜ ਤੁਹਾਨੂੰ ਕੱਲੇ ਕੱਲੇ ਟੈਕਨੀਕਲ ਦਾ ਰੇਟ ਦੱਸ ਦੇਣਾਗਾ। ਜਿਵੇਂ ਕਸਟੂਡੀਓ ਦਾ ਟੈਕਨੀਕਲ ਕੀ ਰੇਟ ਆਪਣੇ ਕੋਲ ਜੀ?
ਜਿਵੇਂ ਹੁਣ ਕਸਟੂਰੀਆ ਸਾਲਟ ਆ ਜੀ, ਉਹ ਆਪਣੇ ਕੋਲੇ ਸਿਰਫ ਡੇਢ ਸੌ ਰੁਪਏ ਕਿੱਲਾ।
ਡੇਢ ਸੌ ਰੁਪਏ ਕਿਲੋ ਤੋਂ ਸ਼ੁਰੂ ਆ ਜੀ।
ਹਾਂਜੀ, ਮਤਲਬ ਛੇ ਸੌ ਦਾ ਲੀਟਰ।
ਠੀਕ ਹੈ ਜੀ। ਐਮੀ ਸਟਾਰ ਟੌਪ ਦਾ ਜੀ?
ਉਹ ਆਪਣੇ ਕੋਲੇ ਸਾਢੇ ਗਿਆਰਾਂ ਸੌ ਤੋਂ ਰੇਟ ਸ਼ੁਰੂ ਨੇ ਐਮੀ ਸਟਾਰ ਟੌਪ ਵਾਲੇ ਸਾਲਟ ਦਾ।
ਠੀਕ ਹੈ ਜੀ। ਜਿਵੇਂ ਆਪਣੇ ਲਵੇ ਕੋਰਾਜਨ ਲਾ ਦੀ?
ਜਿਵੇਂ ਕੋਰਾਜਨ ਆ ਜੀ, ਇਹ ਬਹੁਤ ਰੇਟ ਸਸਤੇ ਆ ਥੱਲੇ, ਇਹ ਆਪਣੇ ਕੋਲੇ ਦੋ ਸੌ ਅੱਸੀ ਰੁਪਏ ਡੇਢ ਸੌ ਐਮ ਐਲ।
ਦੋ ਸੌ ਅੱਸੀ ਦੀ ਡੇਢ ਸੌ ਐਮ ਐਲ।
ਹਾਂਜੀ।
ਠੀਕ ਹੈ ਜੀ। ਓਸੀਨ ਵਗੈਰਾ?
ਜਿਵੇਂ ਹੁਣ ਤੇਲ ਵਾਲੀ ਓਸੀਨ ਚੱਲਦੀਆਂ ਨੇ, ਉਹ ਸਾਲਟ ਚੱਲਦੇ ਨੇ, ਇਹ ਆਪਣੇ ਕੋਲੇ ਅੱਠ ਸੌ ਨੱਬੇ ਤੋਂ ਰੇਟ ਸ਼ੁਰੂ ਨੇ।
ਇੱਕ ਜਿਵੇਂ ਹੁਣ ਚੈਸ ਦੇ ਨਾਂ ਤੇ ਲੋਕ ਜ਼ਿਆਦਾ ਰੁਪਈਏ ਵੱਢੀ ਜਾਂਦੇ ਨੇ, ਤੇ ਆਪਣੇ ਕੋਲੇ ਚੈਸ ਦਾ ਕੀ ਰੇਟ ਆ ਟੈਕਨੀਕਲ ਦਾ?
ਬਾਰਾਂ ਸੌ ਨੱਬੇ ਤੋਂ ਰੇਟ ਸ਼ੁਰੂ ਨੇ।
ਅੱਛਾ, ਬਾਰਾਂ ਸੌ ਨੱਬੇ ਤੋਂ ਚੈਸ ਦਾ ਜੀ।
ਹਾਂਜੀ।
ਬਹੁਤ ਲੁੱਟ ਚੱਲ ਰਹੀ ਹੈ ਚੈਸ ਦੇ ਨਾਂ ਤੇ ਜੀ।
ਦੇਖੋ ਜੀ, ਸਾਲਟਾਂ ਨੌ ਦੇ ਉੱਪਰ ਬਹੁਤ ਲੁੱਟ ਚੱਲਦੀ ਆ। ਜਦੋਂ ਕਿਸਾਨ ਵੀਰ ਇੱਕ ਤੁਹਾਨੂੰ ਅਸੀਂ ਬੇਨਤੀ ਦੁਬਾਰੇ ਵੀ ਕਰਦਾ, ਪਹਿਲੇ ਕੀਤੀ ਸੀ, ਜਦੋਂ ਤੁਸੀਂ ਕਿਸੇ ਵੀ ਦੁਕਾਨ ਤੇ ਜਾਂਦੇ ਹੋ ਰੇਟ ਪੁੱਛਣ, ਤੁਸੀਂ ਇੱਕ ਰੇਟ ਪੁੱਛਦੇ ਹੋ, ਉਹ ਦੁਕਾਨਦਾਰ ਕੀ ਕਰਦੇ, ਤੁਹਾਨੂੰ ਉਹ ਰੇਟ ਬਹੁਤ ਥੱਲੇ ਲਾ ਦਿੰਦੇ ਨੇ, ਪਰ ਜਿਹੜਾ ਨਾਲ ਤਿੰਨ ਵਜੇ ਖਰੀਦਦੇ ਨੇ ਉਹ ਤੁਹਾਨੂੰ ਦੁੱਗਣੇ ਰੇਟ ਤੇ ਮਿਲਦੀ ਹੈ। ਕਿਸਾਨ ਨੂੰ ਅਸੀਂ ਪਹਿਲਾਂ ਹੀ ਬੇਨਤੀ ਕਰਦੇ, ਹੁਣ ਵੀ ਕਰਦੇ ਹਾਂ ਵੀ ਤੁਸੀਂ ਸਾਰੀਆਂ ਦਵਾਈਆਂ ਦਾ ਰੇਟ ਟਰਾਈ ਕਰਿਆ ਕਰੋ। ਸਾਡੇ ਕੋਲ ਤਾਂ ਤੁਸੀਂ ਰੇਟ ਟਰਾਈ ਕਰਕੇ ਆ ਜਾਓ। ਜਿਹੜਾ ਕਿਸਾਨ ਵੀਰ ਬੱਸ ਤੇ ਉਹਨੇ ਦੂਰੋਂ, ਅਸੀਂ ਬੱਸ ਕਿਰਾਇਆ ਵੀ ਛੱਡ ਦਾਂਗੇ, ਰੇਟ ਨਹੀਂ ਬਾਰਾ ਖਾਣਗੇ।
ਠੀਕ ਹੈ ਜੀ। ਤੇ ਇੱਕ ਹੁਣ ਜਾਂਦੇ ਜਾਂਦੇ ਲਾਲ ਕਟਾਰਾ ਦਾ ਫਿਰ ਪਾ ਦਿਓ ਕੋਈ ਧਮਾਕਾ।
ਦੇਖੋ ਜੀ, ਲਾਲ ਕਟਾਰਾ ਜੀ, ਜਿੰਨੇ ਵੀ ਪੂਰੇ ਪੰਜਾਬ ਨਾਲੋਂ ਵੀ ਸਸਤੀ ਆਪਾਂ ਦੇ ਸਕਦੇ ਹਾਂਗੇ, ਸਿਰਫ ਚਾਰ ਸੌ ਅੱਸੀ ਰੁਪਏ ਲੀਟਰ।
ਚਾਰ ਸੌ ਅੱਸੀ ਰੁਪਏ ਤਾਂ ਅਠਤਾਲੀ ਰੁਪਏ ਆ ਗਈ ਜੀ।
ਅਠਤਾਲੀ ਰੁਪਏ ਕਿੱਲਾ, ਚਾਰ ਸੌ ਅੱਸੀ ਰੁਪਏ ਲੀਟਰ, ਦਸ ਕਿੱਲਿਆਂ ਦਾ, ਕੰਮ ਦੀ ਕੁਆਲਿਟੀ ਦੀ ਫੁੱਲ ਗਾਰੰਟੀ।
ਚਾਰ ਸੌ ਅੱਸੀ ਦਾ ਲੀਟਰ, ਦਸ ਕਿੱਲਿਆਂ ਦਾ ਜੀ। ਠੀਕ ਹੈ ਜੀ।
ਜਿਵੇਂ ਤੁਹਾਨੂੰ ਪਤਾ ਆ, ਆਪਾਂ ਐਮ ਆਰ ਪੀ ਦੇ ਵਿੱਚੋਂ ਚਾਲੀ ਤੋਂ ਲੈ ਕੇ ਛਿਆਸੀ ਪਰਸੈਂਟ ਲੈਸ ਸਾਰੀਆਂ ਨਵੇਂ ਦੇ ਰਹੇ ਹੈਗੇ।
ਬਾਕੀ ਜਿਹੜੇ ਬ੍ਰਾਂਡਾਂ ਦੀ ਗੱਲ ਰਹੀ, ਆਪਣੇ ਲਈ ਬ੍ਰਾਂਡ ਵੀ ਪੱਕੇ ਬਿੱਲ ਤੇ, ਜੀ ਐਸ ਟੀ ਵਾਲੇ ਬਿੱਲ ਤੇ ਮਿਲਣਗੇ। ਤੇ ਬਾਕੀ ਤੁਸੀਂ ਕੰਪਨੀ 'ਚ ਫੋਨ ਕਰਕੇ ਹੀ ਪਤਾ ਕਰ ਸਕਦੇ ਹੋ, ਆਪਣੇ ਲਈ ਡਾਇਰੈਕਟ ਕੰਪਨੀ ਤੋਂ ਮਾਲ ਆਉਂਦਾ ਹੈਗਾ। ਇਹ ਨਹੀਂ ਹੈਗਾ ਵੀ ਸਾਡੇ ਮੋਟਰਸਾਈਕਲ ਤੇ ਅੱਜ ਦੋ ਬੰਦੇ ਇਧਰੋਂ ਪੇਟੀ ਲੱਦ ਲਿਆਏ, ਦੋ ਬੰਦੇ ਇਧਰੋਂ ਲਿਆਏ, ਇਹ ਕੰਮ ਨਹੀਂ। ਆਪਣੇ ਲਈ ਡਾਇਰੈਕਟ ਕੰਪਨੀ ਤੋਂ ਮਾਲ ਆਉਂਦਾ ਹੈਗਾ।
ਤੁਸੀਂ ਜਿਵੇਂ ਬੈਨ ਸਿੰਜੈਂਟਾ, ਤੁਸੀਂ ਕੰਪਨੀ ਦਾ ਪਤਾ ਕਰ ਸਕਦੇ ਹੋ ਵੀ ਸਾਡੇ ਕੋਲੇ ਮਾਲ ਕਿੱਥੋਂ ਆਉਂਦਾ ਹੈਗਾ। ਕੰਪਨੀ ਨੇ ਆਪਣੀਆਂ ਗੱਡੀਆਂ ਛੱਡ ਕੇ ਜਾ ਰਹੀਆਂ ਨੇ। ਤੇ ਜਾਂਦੇ ਜਾਂਦੇ ਕਿਸਾਨ ਨੂੰ ਬੇਨਤੀ ਕਰਦੇ ਆਂਗੇ, ਬਸ ਤੁਸੀਂ ਉੱਥੋਂ ਬਚੋ ਜਿਹੜਾ ਚੱਕ ਕੇ ਹਰੇਕ ਵੀਡੀਓ ਪਾ ਦਿੰਦਾ ਸਾਡਾ ਕੈਸ਼ ਕਾਊਂਟਰ, ਕਿਉਂ ਪਹਿਲਾਂ ਉਹਨਾਂ ਨੇ ਬਹੁਤ ਮੋਟੀ ਕਮਾਈ ਕਰੀ ਹੋਈ ਆ, ਹੁਣ ਉਹ ਕੈਸ਼ ਕਾਊਂਟਰ ਪਾ ਦਿੰਦੇ ਨੇ, ਪਰ ਤੁਸੀਂ ਜਾਂਦੇ ਹੋ, ਤੁਹਾਨੂੰ ਰੇਟ ਤਾਂ ਉਹੀ ਮਿਲਦੇ ਨੇ। ਵੀ ਰੇਟ ਟਰਾਈ ਕਰਿਆ ਕਰੋ, ਕਿਸਾਨ ਵੀਰਾਂ ਸੇ ਬੇਨਤੀ ਆ।
ਕੰਪਨੀ ਮੁਤਾਬਕ ਆਪਣੇ ਰੇਟ ਕੋਈ ਦੇ ਕੇ ਦਿਖਾ ਦੇ, ਇਹ ਚੈਲੰਜ ਹੈਗਾ।
ਪਰ ਕੰਪਨੀ ਮੁਤਾਬਕ ਤੁਸੀਂ ਪੂਰੇ ਪੰਜਾਬ ਕੀ ਹਰਿਆਣੇ ਤੋਂ ਪਤਾ ਕਰਕੇ ਆ ਜਾਓ, ਆਪਣੇ ਫੁੱਲ ਸਸਤੀ ਮਿਲੂਗੀ, ਟੈਕਨੀਕਲ ਵੀ, ਬ੍ਰਾਂਡ ਵੀ।
ਵੀਰੇ, ਆਪਣੀ ਦੁਕਾਨ ਦਾ ਐਡਰੈਸ ਹੈਗਾਗਾ ਸੰਤ ਅਤਰ ਸਿੰਘ ਖੇਤੀਬਾੜੀ ਸਟੋਰ, ਪਿੰਡ ਲੌਂਗੋਵਾਲ, ਗੁਰਮੇਲ ਸਿੰਘ ਬਟੂਹੇ ਦੀ ਦੁਕਾਨ। ਤੇ ਤੁਸੀਂ ਦੇਖ ਸਕਦੇ ਹੋ, ਬਰਨਾਲੇ ਵਾਲੀ ਸਾਈਡ ਤੋਂ ਜਦੋਂ ਆਉਣੇ ਆਗੇ, ਆਪਾਂ ਪੁਲ ਨਹੀਂ ਟੱਪਣਾ ਹੈਗਾ ਵੀਰੇ, ਤੇ ਪੁਲ ਤੋਂ ਪਿੱਛੇ ਹੀ ਨਾਲ ਹੀ ਪੁਲ ਦੇ ਸੱਜੀ ਸਾਈਡ ਮੁੜ ਜਾਣਾ ਤੇ ਅੱਗੇ ਆਪਣੀ ਦੁਕਾਨ ਹੈ। ਤੇ ਸੁਨਾਮ ਸੰਗਰੂਰ ਸਾਈਡ ਤੋਂ ਆਉਣੇ, ਜਦੋਂ ਆਪਾਂ ਪੁਲ ਟੱਪਣ ਸਾਰ ਆਪਣੀ ਖੱਬੀ ਸਾਈਡ ਮੁੜਨ ਦੇ ਨਾਲ ਹੀ ਆਪਣੀ ਦੁਕਾਨ ਹੈਗੀ, ਸੰਤ ਅਤਰ ਸਿੰਘ ਖੇਤੀਬਾੜੀ ਸਟੋਰ, ਗੁਰਮੇਲ ਸਿੰਘ ਬਟੂਹੇ ਦੀ ਦੁਕਾਨ।